ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾ ਤੇਰਾ ਬੁਟੀਕ ਤੇ। ਤੇ ਜਿਹਨੇ ਮੇਰੇ ਚੈਨਲ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਚੌੜੇ ਗਲੇ ਕਿੱਦਾਂ ਘੱਟ ਕਰਨੇ ਆ, ਇਹਨਾਂ ਦੀ ਚੌੜਾਈ ਕਿੱਦਾਂ ਘੱਟ ਕਰ ਸਕਦੇ ਆ ਅਸੀਂ। ਇਹ ਲਾਈਨਿੰਗ ਵਾਲੇ ਤੇ ਹੋ ਸਕਦੀ ਆ, ਦੂਜਿਆਂ ਦੇ ਨਹੀਂ ਹੁੰਦੀ। ਜੇ ਦੂਜਿਆਂ ਦੇ ਕਰਦੇ ਆ ਫਿਰ ਉਹਦੀ ਚੌੜਾਈ ਉੱਦਾਂ ਹੀ ਹੋ ਜਾਂਦੀ ਆ। ਤੇ ਸਭ ਤੋਂ ਪਹਿਲਾਂ ਅਸੀਂ ਸੈਂਟਰ ਕਰਾਂਗੇ। ਸੈਂਟਰ ਕਰ ਚੁੱਕੀ ਹਾਂ ਮੈਂ ਪ੍ਰੈਸ ਨਾਲ, ਤੇ ਪ੍ਰੈਸ ਵੀ ਲਗਾ ਸਕਦੇ ਹੋ, ਪ੍ਰੈਸ ਨਾਲ ਆਇਰਨ ਨਾਲ ਕਰ ਸਕਦੇ ਹੋ ਤੇ ਉਹਦੇ ਨਾਲ ਵੀ ਕਰ ਸਕਦੇ ਹੋ, ਚੋਕ ਨਾਲ ਵੀ। ਤੇ ਸੈਂਟਰ 'ਚ ਮੈਂ ਕੱਟ ਲਗਾਵਾਂਗੀ ਇੱਕ ਛੋਟਾ ਜਿਹਾ। ਉਸ ਤੋਂ ਬਾਅਦ ਚੋਕ ਨਾਲ ਨਿਸ਼ਾਨੀ ਲਾ ਦਾਂਗੇ, ਸੈਂਟਰ ਕਰਾਂਗੇ ਇਹਦਾ। ਤੇ ਉਸ ਤੋਂ ਬਾਅਦ ਅਸੀਂ ਇਹਦਾ ਗਲਾ ਘੱਟ ਕਰਾਂਗੇ। ਅਸੀਂ ਜਿੰਨਾ ਗਲਾ ਘੱਟ ਕਰਨਾ, ਅਸੀਂ ਉਹਦਾ ਜਿੱਦਾਂ ਹਾਫ ਕਰਕੇ, ਜਿੱਦਾਂ ਮੈਂ ਗਲਾ ਇਹਦਾ ਰੱਖ ਰਹੀ ਹਾਂ, ਇਹਦਾ ਹੈਗਾ ਸਾਢੇ ਤਿੰਨ ਗਲਾ, ਇਹਦਾ ਮੈਂ ਪੌਣੇ ਤਿੰਨ ਤਿਆਰ ਰੱਖਣਾ, ਠੀਕ ਹੈ ਜੀ। ਤੇ ਪੌਣੇ ਤਿੰਨ ਤੇ ਨਿਸ਼ਾਨੀ ਲਾਵਾਂਗੇ ਇਹਦੇ, ਜਿੰਨਾ ਸਾਈਡ ਤੋਂ ਬਚਦਾ ਹੈ। ਜਿੱਦਾਂ ਤੇ ਪੌਣੇ ਤਿੰਨ ਤੇ ਨਿਸ਼ਾਨੀ ਲਾਤੀ, ਇੱਥੇ ਸਾਈਡ ਤੇ ਕਿੰਨਾ ਬਚਦਾ, ਮਤਲਬ ਪੌਣਾ ਕੁ ਇੰਚ ਬਚਦਾ, ਅੱਧੇ ਇੰਚ ਨਾਲ ਥੋੜ੍ਹਾ ਜਿਹਾ ਵੱਧ ਬਚ ਰਿਹਾ। ਇਸ ਨੀਚੇ ਤੱਕ ਸਾਰੇ ਨਿਸ਼ਾਨੀ ਲਾ ਦਾਂਗੇ। ਜਿੰਨਾ ਉੱਪਰੋਂ ਸਪੇਸ ਹੈ ਉਨੀ ਨੀਚੇ ਤੱਕ ਸਪੇਸ ਦੇ ਦਾਂਗੇ ਇਹਦੀ। ਥੱਲੇ ਤੱਕ ਸਪੇਸ ਦੇ ਕੇ ਪੂਰਾ neck ਤੇ ਨਿਸ਼ਾਨੀ ਲਾ ਦਾਂਗੇ ਰਾਊਂਡ ਸਾਈਡ ਸਾਈਡ। ਤੇ ਉਸ ਤੋਂ ਬਾਅਦ ਹਾਂਜੀ ਦੁਬਾਰਾ ਗੂੜੀ ਕਰ ਰਹੀ ਹਾਂ ਕਿ ਜੋ ਤੁਹਾਨੂੰ ਦਿਖਾਈ ਦੇ। ਤੇ ਉਸ ਤੋਂ ਬਾਅਦ ਜਿੰਨਾ ਮੈਂ ਸਾਈਡ ਤੇ ਬਚਿਆ ਮੇਰਾ, ਹਾਂਜੀ ਇੰਨਾ ਬਚਿਆ, ਓਨਾ ਹੀ ਅਸੀਂ ਇੱਥੋਂ ਨਿਸ਼ਾਨੀ ਲਾ ਲਾਂਗੇ, ਓਨਾ ਹੀ ਅਸੀਂ ਗਲਾ ਘੱਟ ਕਰਾਂਗੇ, ਨੀਚੇ ਤੱਕ ਲੈ ਜਾਂਗੇ। ਤੇ ਅਸੀਂ ਨੀ ਥੱਲਿਓਂ ਬਾਹਰ ਸਾਈਡ ਆ ਜਾਂਗੇ ਜਦੋਂ ਅਸੀਂ ਸੀਨ ਲਗਾਵਾਂਗੇ। ਹਾਂਜੀ ਸੀਨ ਲਗਾਉਂਦੇ ਹਾਂ, ਪੂਰੀ ਨਿਸ਼ਾਨੀ ਲਾ ਦਾਂਗੇ ਥੱਲੇ ਤੱਕ। ਉਸ ਤੋਂ ਬਾਅਦ ਹਾਂਜੀ ਥੱਲੇ ਤੱਕ ਅਸੀਂ ਮਤਲਬ ਜਦੋਂ ਨੀਚੇ ਆਉਣਾ, ਥੋੜ੍ਹਾ ਜਿਹਾ ਥੱਲੇ ਆਉਣਾ, ਅਸੀਂ ਬਾਹਰ ਸਾਈਡ 'ਤੇ ਨਿਕਲ ਜਾਂਗੇ, ਮਤਲਬ ਬਾਹਰ ਸਾਈਡ ਸੀਨ ਲਗਾਵਾਂਗੇ ਅੱਧੇ ਕੁ ਇੰਚ ਦੀ ਛੱਡ ਕੇ, ਅੱਧੇ ਇੰਚ ਨਾਲ ਵੀ ਥੋੜ੍ਹੀ ਇੱਕ ਪੈਰ ਦੀ ਸਾਈਡ ਛੱਡ ਕੇ ਅਸੀਂ ਬਾਹਰ ਆ ਜਾਂਗੇ। ਹਾਂਜੀ ਸਾਰੇ ਸੀਨ ਲਗਾ ਦਾਂਗੇ, ਜਿੰਨਾ ਗਲਾ ਤੁਸੀਂ ਘੱਟ ਕਰਨਾ ਉਹਨੇ ਪੂਰੀ ਸੀਨ ਲਗਾਣੀ, ਇਹਨੂੰ ਅਸੀਂ ਬਾਹਰ ਸਾਈਡ ਨਿਕਲ ਜਾਵਾਂਗੇ। ਉਸ ਤੋਂ ਬਾਅਦ ਅਸੀਂ ਲਾਈਨਿੰਗ ਅਟੈਚ ਕਰਨੀ ਇਹਦੇ ਨਾਲ। ਹਾਂਜੀ ਇਹਨੂੰ ਪ੍ਰੈਸ ਨਾਲ ਕਰ ਲਾਂਗੇ, ਸੈੱਟ ਕਰ ਲਾਂਗੇ ਪ੍ਰੈਸ ਨਾਲ, ਇਹਦੀ ਤੈਂ ਬਿਠਾ ਦਾਂਗੇ। ਤੇ ਪ੍ਰੈਸ ਨਾਲ ਵੀ ਕਰ ਸਕਦੇ ਹੋ, ਮੈਂ ਨੇਲ ਨਾਲ ਕਰ ਰਹੀ ਹਾਂ। ਹਾਂਜੀ ਨੇਲ ਨਾਲ ਬੜਾ ਵਧੀਆ ਹੋ ਜਾਂਦਾ। ਉਸ ਤੋਂ ਬਾਅਦ ਅਸੀਂ ਲਾਣਾ ਲਾਵਾਂਗੇ ਲਾਈਨਿੰਗ ਦਾ ਕੱਪੜਾ, ਇਹਦੇ ਨਾਲ ਜੋੜਾਂਗੇ। ਲਾਈਨਿੰਗ ਦਾ ਵੀ ਹਾਫ ਕਰ ਲਾਂਗੇ, ਹਾਫ ਕਰਕੇ ਹਾਂਜੀ, ਬੈਕ ਸਾਈਡ ਲਾਈਨਿੰਗ ਜੋੜਾਂਗੇ। ਹਾਂਜੀ, ਦੇਖੋ ਸਾਢੇ ਪੰਜ ਤਿਆਰ ਰੱਖਣਾ ਇਹਦਾ ਗਲਾ, ਪੂਰਾ ਸਾਢੇ ਪੰਜ ਹੈ। ਹਾਂਜੀ, ਇੱਕ ਵਾਰੀ ਫੇਰ ਨਿਸ਼ਾਨੀ ਲਾ ਦਾਂਗੇ, ਇਹਨੂੰ ਗੁਲਾਈ 'ਚ ਕਰ ਦਾਂਗੇ। ਇੱਥੇ ਤੇ ਸੀਨ ਲਗਾਵਾਂਗੇ ਲਾਈਨਿੰਗ ਜੋੜ ਕੇ। ਉਸ ਤੋਂ ਬਾਅਦ ਲਾਈਨਿੰਗ ਦਾ ਕੱਪੜਾ ਇਹਦੇ ਨਾਲ ਜੋੜਾਂਗੇ। ਬਹੁਤ ਵਧੀਆ ਹੋ ਜਾਂਦਾ ਇਹਦੇ ਨਾਲ, ਮਤਲਬ ਗਲੇ ਗਲਾ ਜਿੰਨਾ ਤੁਸੀਂ ਰੱਖਣਾ ਓਨਾ ਹੀ ਤੁਹਾਡਾ ਰਵੇਗਾ, ਇਹ ਵੱਧ ਘੱਟ ਨਹੀਂ ਹੁੰਦਾ। ਅਤੇ ਲਾਈਨਿੰਗ ਵਾਲੇ ਨਾਲ ਪੂਰਾ ਸਟੇ ਹੋ ਜਾਂਦਾ ਉਹਦੇ ਨਾਲ ਗਲਾ। ਹਾਂਜੀ, ਅਤੇ ਸੈਂਟਰ ਕਰਕੇ ਸੈਂਟਰ 'ਚ ਇੱਕ ਸੀਨ ਲਗਾਵਾਂਗੇ। ਤੇ ਪਿੰਨਾਂ ਨਾਲ ਵੀ ਅਟੈਚ ਕਰ ਸਕਦੇ ਹੋ, ਪਿੰਨਾਂ ਲਗਾ ਕੇ। ਹਾਂਜੀ, ਇਹਨੂੰ ਇੱਕਦਮ ਸਹੀ ਕਰਕੇ ਇੱਕੋ ਜਿਹਾ ਤੇ ਉੱਥੇ ਸੀਨ ਲਗਾ ਦਾਂਗੇ ਸੈਂਟਰ 'ਚ। ਉਸ ਤੋਂ ਬਾਅਦ ਪੇਸਟਿੰਗ ਪੇਪਰ ਲਵਾਂਗੇ, ਜਿੰਨਾ ਗਲਾ ਉਹ ਤੋਂ ਇੱਕ ਇੱਕ ਇੰਚ ਐਕਸਟਰਾ ਲਵਾਂਗੇ ਅਸੀਂ ਅਤੇ ਦੋਨੋਂ ਸਾਈਡਾਂ 'ਤੇ ਇੱਕੋ ਜਿਹਾ ਲੈ ਲਾਂਗੇ।
ਆਹ ਮੈਂ ਕੱਪੜਾ ਲਿਆ, ਆਹ ਪੇਸਟਿੰਗ ਪੇਪਰ ਲਗਾਇਆ।
ਉਹਦੇ ਬਾਅਦ ਮੈਂ ਕੱਪੜੇ ਨਾਲ ਅਟੈਚ ਕਰ ਲਿਆ ਆਇਰਨ ਕਰਕੇ। ਉਹਦੇ ਬਾਅਦ ਇਹ ਸੈਂਟਰ ਕਰਾਂਗੇ। ਸੈਂਟਰ ਕਰਕੇ ਅਤੇ ਅਸੀਂ ਇਹਨਾਂ ਸ਼ਰਟ ਨਾਲ ਅਟੈਚ ਕਰਾਂਗੇ। ਸ਼ਰਟ ਦਾ ਪੀਸ ਲਵਾਂਗੇ, ਸਿੱਧੇ ਸਾਈਡ 'ਤੇ ਇਹਨੂੰ ਸੈਂਟਰ ਨੂੰ ਸੈਂਟਰ ਨਾਲ ਮਿਲਾ ਕੇ ਇੱਕ ਸੈਂਟਰ 'ਚ ਸੀਨ ਲਗਾ ਦਾਂਗੇ। ਹਾਂਜੀ, ਸੈਂਟਰ 'ਚ ਸੀਨ ਲਗਾ ਕੇ ਇੱਥੇ ਪਿੰਨ ਵੀ ਲਗਾ ਸਕਦੇ ਹਾਂ। ਉਸ ਤੋਂ ਬਾਅਦ ਅਸੀਂ ਇਹਨੂੰ ਉਲਟਾ ਕਰਾਂਗੇ, ਜਿੱਥੇ ਪਹਿਲਾਂ ਸੀਨ ਲੱਗੀ ਹੋਈ ਹੈ ਉਹਦੇ ਉੱਪਰ ਹੀ ਸੀਨ ਲਗਾ ਦਾਂਗੇ। ਲਾਈਨਿੰਗ ਜਿੱਥੇ ਅਟੈਚ ਕੀਤੀ ਹੋਈ ਹੈ ਇੱਦਾਂ ਉਹਦੇ ਉੱਪਰ ਸੀਨ ਲਗਾਈ ਹੈ, ਉਹਦੇ ਉੱਪਰ ਹੀ ਸੀਨ ਲਗਾਉਣੀ ਹੈ। ਤਿੰਨੇ ਸਾਈਡ 'ਤੇ ਸੀਨ ਲਗਾ ਦਾਂਗੇ। ਹਾਂਜੀ, ਸੀਨ ਲਗਾ ਕੇ ਉਸ ਤੋਂ ਬਾਅਦ ਇਹਨੂੰ ਅਸੀਂ ਗਲੇ ਨੂੰ ਕਟਿੰਗ ਕਰ ਦਾਂਗੇ। ਸਿੱਧਾ ਕਰਕੇ ਗਲੇ ਨੂੰ ਕਟਿੰਗ ਕਰ ਦਾਂਗੇ।
ਕਟਿੰਗ ਕਰਕੇ ਛੋਟੇ ਛੋਟੇ ਕੱਟ ਲਗਾਵਾਂਗੇ ਜਾ ਕੇ ਤਾਂ ਕਿ ਵਲ ਨਾ ਪਵੇ। ਤਿੰਨਾਂ ਸਾਈਡਾਂ ਤੇ ਛੋਟੇ ਛੋਟੇ ਕੱਟ ਲਗਾ ਦਾਂਗੇ। ਇਹ ਜ਼ਰੂਰੀ ਹੈ ਕੱਟ ਲਗਾਉਣੇ, ਇਹਦਾ ਸਫਾਈ ਨਹੀਂ ਆਉਂਦੀ। ਉਸ ਤੋਂ ਬਾਅਦ ਸਾਈਡ ਤੇ ਜਿਹੜਾ ਪੀਸ ਹੈ, ਮਤਲਬ ਕੱਪੜਾ ਲਗਾਇਆ, ਕਟਿੰਗ ਕਰ ਦਾਂਗੇ ਇੱਕ ਇੱਕ ਇੰਚ ਰੱਖ ਕੇ। ਬਾਅਦ 'ਚ ਅਸੀਂ ਫੋਲਡ ਕਰਾਂਗੇ। ਪਹਿਲਾਂ ਇਹਨੂੰ ਕਟਿੰਗ ਕਰਕੇ ਇੱਕ ਇੱਕ ਇੰਚ ਰੱਖ ਕੇ, ਉਸ ਤੋਂ ਬਾਅਦ ਅਸੀਂ ਨੁੱਕਰਾਂ ਤੋਂ ਕੱਟ ਲਗਾਵਾਂਗੇ। ਹਾਂਜੀ, ਇਹਨੂੰ ਫੋਲਡ ਕਰਕੇ ਕੱਟ ਲਗਾਵਾਂਗੇ। ਇਹਦੇ ਛੋਟੇ ਛੋਟੇ ਕੱਟ ਲਗਾ ਦਾਂਗੇ ਨੁੱਕਰਾਂ 'ਚ, ਤਾਂ ਕਿ ਫੋਲਡ ਹੋਣ 'ਚ ਕੋਈ ਵਲ ਨਾ ਪਵੇ। ਸਫਾਈ 'ਚ ਇੱਦਾਂ ਵਲ ਨਹੀਂ ਪੈਂਦੇ, ਸਫਾਈ 'ਚ ਫੋਲਡ ਹੁੰਦਾ। ਉਹ ਤੋਂ ਬਾਅਦ ਇਹਨੂੰ ਹੀ ਫੋਲਡ ਕਰ ਦਾਂਗੇ। ਜਿਹੜਾ ਗਲਾ ਨਾਲ ਅਟੈਚ ਕੀਤਾ, ਇਹਨੂੰ ਫੋਲਡ ਕਰ ਦਾਂਗੇ। ਤਿੰਨੇ ਸਾਈਡਾਂ ਤੇ ਫੋਲਡ ਕਰ ਦਾਂਗੇ। ਉਹ ਤੋਂ ਬਾਅਦ ਫੋਲਡ ਕਰਕੇ ਤੇ ਗਲਾ ਅਸੀਂ ਸਿੱਧਾ ਕਰਾਂਗੇ। ਹਾਂਜੀ, ਫੋਲਡ ਕਰ ਦਾਂਗੇ ਸਾਰਾ। ਉਹ ਤੋਂ ਬਾਅਦ ਅਸੀਂ ਸਾਈਡਾਂ ਤੇ, ਮਤਲਬ ਜਦੋਂ ਗਲਾ ਸਿੱਧਾ ਕਰਨਾ, ਇਹਦੇ ਉੱਪਰ ਅਸੀਂ, ਹਾਂਜੀ, ਮੈਂ ਕੱਟ ਕਰ ਰਹੀ ਹਾਂ ਐਕਸਟਰਾ ਕੱਪੜਾ। ਉਹ ਤੋਂ ਬਾਅਦ ਗਲਾ ਸਿੱਧਾ ਕਰਾਂਗੇ। ਤੇ ਇਹ ਸਟੋਨ ਵਰਕ ਹੈ, ਹੈਂਡ ਵਰਕ ਹੈ, ਇਹਦੇ ਉੱਪਰ ਸੀਨ ਨਹੀਂ ਲੱਗੇਗੀ ਮਸ਼ੀਨ ਦੀ। ਤੇ ਮੈਂ ਸੂਈ ਧਾਗੇ ਨਾਲ ਇਹਨੂੰ ਕੱਚਾ ਕਰ ਦਾਂਗੀ ਗਲੇ ਨੂੰ, ਤੇ ਗਲਾ ਬਣ ਕੇ ਤਿਆਰ ਹੈ। ਹਾਂਜੀ, ਸੂਈ ਧਾਗੇ ਨਾਲ ਮੈਂ ਕਰ ਦਾਂਗੀ। ਜੇ ਬਿਨਾਂ ਸਟੋਨ ਵਰਕ ਹੈ ਉਹ ਤੇ ਮਸ਼ੀਨ ਨਾਲ ਹੀ ਉੱਪਰੋਂ ਕੱਚਾ ਹੋ ਜਾਂਦਾ ਮਸ਼ੀਨ ਦੇ ਨਾਲ ਹੀ। ਹਾਂਜੀ, ਗਲਾ ਬਣ ਕੇ ਤਿਆਰ, ਬਹੁਤ ਹੀ ਬਿਊਟੀਫੁਲ, ਔਰ ਜਿੰਨਾ ਤੁਸੀਂ ਰੱਖਣਾ ਓਨਾ ਗਲਾ ਬਣ ਜਾਂਦਾ ਇਹਦੇ ਨਾਲ। Thank you for watching.